ਇਨਾਮ ਦੇ ਵਿੱਚ ਮਿੱਤਰੋ ਤਿੰਨ ਚੁਆਇਸਾਂ ਨੇ, ਚਾਹੇ Thar ਲੈ ਜਾਓ, ਟਰੈਕਟਰ ਲੈ ਜਾਓ, ਚਾਹੇ ਲੈ ਜਾਓ ਸਕਾਰਪੀਓ। ਤੇ ਬਚਦੀ ਰਾਸ਼ੀ ਸਾਰੀ ਗਊਸ਼ਾਲਾ ਤੇ ਚੰਗੇ ਕੰਮਾਂ ਦੇ ਉੱਤੇ ਹੀ ਲੱਗਣੀ ਹੈ।
ਪਹਿਲੇ ਡਰਾਅ ਦੇ ਵਿੱਚੋਂ ਸ਼ੈੱਡ ਪਾਇਆ ਗਿਆ 400 ਫੁੱਟ ਲੰਮਾ।
ਹਾਂਜੀ।
ਗਊਸ਼ਾਲਾ 'ਚ ਫਰਸ਼ ਲਾਈ ਗਈ। ਹਾਂਜੀ। ਪਿੱਛੇ ਗਊਆਂ ਦੇ ਲਈ ਫਰਸ਼ ਲਾਈ ਗਈ, ਸੰਗਤ ਲਈ ਅੱਠ ਬਾਥਰੂਮ ਬਣਾਏ ਗਏ।
ਠੀਕ ਹੈ। ਤੇ ਗਊਸ਼ਾਲਾ ਨੂੰ ਟਰੈਕਟਰ ਵੀ ਦਿੱਤਾ ਗਿਆ।
ਹਾਂਜੀ, ਆਪਣਾ ਨੰਬਰ ਆ ਜੀ 700 ਪੂਰਾ 96 57 599।
ਹਾਂਜੀ।
ਟਿਕਟ ਰੇਟ 300 ਦੀ ਇੱਕ ਹੈ, 500 ਦੀਆਂ ਤਿੰਨ ਹੈ, 1000 ਦੀਆਂ ਅੱਠ ਹੈ, 2000 ਦੀਆਂ 20 ਹੈ, 4000 ਦੀਆਂ 44 ਹੈ, 5000 ਦੀਆਂ 60 ਹੈ।
ਮਿੱਤਰੋ, ਬਹੁਤ ਥੋੜਾ ਸਮਾਂ ਬਾਕੀ ਰਹਿ ਗਿਆ ਤੇ ਗਊਸ਼ਾਲਾ ਵਾਲੇ ਵੀਰਾਂ ਨੇ ਦੁਬਾਰੇ ਨਵਾਂ ਡਰਾਅ ਰੱਖਤਾ ਤੇ ਪਹਿਲਾਂ ਵਾਲੇ ਡਰਾਅ ਦੇ ਵਿੱਚੋਂ ਜਿੰਨੀ ਰਾਸ਼ੀ ਬਚੀ ਸੀ, ਸਾਰੀ ਲੋਕ ਭਲਾਈ ਕੰਮਾਂ ਦੇ ਉੱਤੇ ਲੱਗੀ ਆ, ਕੁਛ ਗਊਸ਼ਾਲਾ ਦੇ ਉੱਤੇ ਲੱਗੀ ਆ।
ਹਾਂਜੀ।
ਤੇ ਕਿੱਥੇ ਕਿੱਥੇ ਲਾਤੀ, ਪਹਿਲਾਂ ਤਾਂ ਉਹ ਦੱਸ।
ਪਹਿਲੇ ਡਰਾਅ ਦੇ ਵਿੱਚੋਂ ਸ਼ੈੱਡ ਪਾਇਆ ਗਿਆ 400 ਫੁੱਟ ਲੰਮਾ।
ਹਾਂਜੀ।
ਗਊਸ਼ਾਲਾ 'ਚ ਫਰਸ਼ ਲਾਈ ਗਈ।
ਹਾਂਜੀ।
ਪਿੱਛੇ ਗਊਆਂ ਦੇ ਲਈ ਫਰਸ਼ ਲਾਈ ਗਈ, ਸੰਗਤ ਲਈ ਅੱਠ ਬਾਥਰੂਮ ਬਣਾਏ ਗਏ।
ਠੀਕ ਹੈ। ਤੇ ਗਊਸ਼ਾਲਾ ਨੂੰ ਟਰੈਕਟਰ ਵੀ ਦਿੱਤਾ ਗਿਆ।
ਹਾਂਜੀ, ਉਹ
ਤੇ ਜਿਹੜਾ ਹੁਣ ਡਰਾਅ ਰੱਖਿਆ ਸੁਖਵਿੰਦਰ, ਇਹਦੇ 'ਚ ਕਿੰਨੇ ਇਨਾਮ ਨੇ?
ਇਹ 'ਚ ਆਪਣੇ ਟੋਟਲ 101 ਇਨਾਮ ਹੈ ਜੀ। ਇਹ 'ਚ ਪਹਿਲੇ ਇਨਾਮ 'ਚ ਆਪਣੇ ਆ ਗਈ Thar 4x2।
ਠੀਕ ਹੈ।
ਇਹਦੀ ਆਪਸ਼ਨ 'ਚ ਆ ਗਿਆ ਜੀ ਟਰੈਕਟਰ 3630 ਨਿਊ ਹਾਲੈਂਡ 4x4।
ਠੀਕ ਹੈ।
ਤੇ ਤੀਜੀ ਆਪਸ਼ਨ ਆ ਗਈ ਆਪਣੇ ਸਕਾਰਪੀਓ ਗੱਡੀ।
ਠੀਕ ਹੈ, ਪਹਿਲੇ ਇਨਾਮ ਦੇ ਵਿੱਚ ਮਿੱਤਰੋ ਤਿੰਨ ਚੁਆਇਸਾਂ ਨੇ, ਚਾਹੇ Thar ਲੈ ਜਾਓ, ਟਰੈਕਟਰ ਲੈ ਜਾਓ, ਚਾਹੇ ਲੈ ਜਾਓ ਸਕਾਰਪੀਓ।
ਹਾਂਜੀ।
ਤੇ ਉਦੋਂ ਬਾਅਦ ਚ ਸੈਕੰਡ ਇਨਾਮ ਆ ਗਿਆ ਜੀ ਬੁਲਟ, ਇਹਦੀ ਚੁਆਇਸ ਦੇ ਵਿੱਚ ਜੀ?
ਇਹਦੀ ਚੁਆਇਸ 'ਚ ਆ ਗਿਆ ਆਈਫੋਨ 15 ਪ੍ਰੋ ਮੈਕਸ।
ਠੀਕ ਹੈ।
ਤੀਜਾ ਇਨਾਮ ਆ ਗਿਆ ਸਪਲੈਂਡਰ, ਇਹਦੀ ਚੁਆਇਸ 'ਚ ਆ ਗਈ ਐਕਟਿਵਾ ਸਕੂਟਰੀ।
ਠੀਕ ਹੈ, ਕੁੱਲ ਇਨਾਮ ਹੈਗਾ ਜੀ 101।
ਹਾਂਜੀ।
ਤੇ ਇੱਧਰ ਆ ਕਿਵੇਂ ਜੇ ਖੜੀ ਆ?
ਇਹ ਤਾਂ ਬਹੁਤ ਥੋੜਾ ਸਮਾਂ ਬਾਕੀ ਹੈ, ਬੁੱਧਵਾਰ ਨੂੰ ਆਪਾਂ 1 ਤਰੀਕ ਨੂੰ ਇਹ ਮਿਨੀ ਡਰਾਅ ਕੱਢ ਦੇਣਾ ਹੈ।
ਠੀਕ ਹੈ।
ਵੱਡੇ ਡਰਾਅ ਦੀ ਟਿਕਟ ਲਓਗੇ, ਮਿਨੀ ਡਰਾਅ ਦੀ ਬਿਲਕੁਲ ਫ੍ਰੀ ਨਾਲ ਟਿਕਟ ਮਿਲਣੀ ਹੈ।
ਠੀਕ ਹੈ, ਜਿਵੇਂ ਕਹਿ ਦਈਏ Thar ਦੇ ਨਾਲ ਆ ਤਾਂ ਜਮਾ ਫ੍ਰੀ ਦੇ ਵਿੱਚ ਹੀ ਨਿਕਲ ਰਹੀ ਹੈ।
ਹਾਂਜੀ। ਪਹਿਲਾ ਇਨਾਮ ਇਲੈਕਟ੍ਰੋਨਿਕ ਸਕੂਟਰੀ ਹੈ।
ਹਾਂਜੀ।
ਆਪਸ਼ਨ ਦੇ ਵਿੱਚ ਏਸੀ ਹੈ। ਦੂਜਾ ਇਨਾਮ ਵਾਸ਼ਿੰਗ ਮਸ਼ੀਨ ਹੈ, 3 ਤੋਂ 7 ਤੱਕ ਪੱਖੇ ਆ, 8 ਤੋਂ 11 ਤੱਕ ਸਮਾਰਟ ਵਾਚ।
ਠੀਕ ਹੈ, ਤੇ ਇਹ ਮਿੱਤਰੋ ਮਿੰਨੀ ਡਰਾਅ 1 ਤਰੀਕ ਨੂੰ ਨਿਕਲਣਾ ਤੇ ਡੇਟ ਨੋਟ ਕਰ ਲਿਓ। ਤੇ ਹੁਣ ਐਂ ਦੱਸ, ਇਨਾਮ ਤਾਂ ਹੋ ਗਿਆ 101 ਆਪਣਾ।
ਹਾਂਜੀ।
ਤੇ ਬਚਦੀ ਰਾਸ਼ੀ ਸਾਰੀ ਗਊਸ਼ਾਲਾ ਤੇ ਚੰਗੇ ਕੰਮਾਂ ਦੇ ਉੱਤੇ ਹੀ ਲੱਗਣੀ ਆ। ਤੇ ਹੁਣ ਟਿਕਟ ਪ੍ਰਾਈਸ ਕਿੰਨਾ ਇਹਦਾ?
ਟਿਕਟ ਪ੍ਰਾਈਸ ਗਊਸ਼ਾਲਾ ਦੇ ਜੇ ਕੋਈ ਭਰਾ ਤੂੜੀ ਦੀ ਸੇਵਾ ਕਰਦਾ ਹੈ ਤਾਂ 10 ਕੂਪਨ ਬਿਲਕੁਲ ਫ੍ਰੀ ਦਿੱਤੇ ਜਾਣਗੇ।
ਠੀਕ ਹੈ।
ਤੇ ਬਾਕੀ ਆਪਾਂ ਟਿਕਟ ਆਨਲਾਈਨ ਲੈਣੀ ਆ, ਆਪਣਾ ਨੰਬਰ ਆ ਜੀ 700 ਪੂਰਾ 96 57 599।
ਹਾਂਜੀ।
ਟਿਕਟ ਰੇਟ 300 ਦੀ ਇੱਕ ਹੈ, 500 ਦੀਆਂ ਤਿੰਨ ਹੈ, 1000 ਦੀਆਂ ਅੱਠ ਹੈ, 2000 ਦੀਆਂ 20 ਹੈ, 4000 ਦੀਆਂ 44 ਹੈ, 5000 ਦੀਆਂ 60 ਹੈ।
5000 ਦੀਆਂ 60 ਆ ਮਿੱਤਰੋ, ਟਿਕਟ ਪ੍ਰਾਈਸ ਜਮਾ 300 ਰੁਪਏ ਦੇ ਵਿੱਚ। ਜਿਵੇਂ ਕਹਿ ਦਈਏ ਤੁਸੀਂ Thar ਦੇ ਮਾਲਕ ਬਣ ਸਕਦੇ ਹੋ। ਜੇ ਇਹ ਨਹੀਂ ਲੈਣੀ, ਕਿਸਾਨ ਵੀਰ ਨੂੰ ਚਾਹੀਦਾ ਟਰੈਕਟਰ, ਤਾਂ ਟਰੈਕਟਰ ਵੀ 4x4 ਮਿਲ ਜੂ। ਤੇ ਵੱਡਾ ਡਰਾਅ ਕਿੰਨੀ ਤਰੀਕ ਨੂੰ ਨਿਕਲੂ ਜੀ?
19 ਮਈ ਨੂੰ ਨਿਕਲਣਾ, ਬਹੁਤ ਥੋੜੇ ਦਿਨ ਬਾਕੀ ਆ, ਦਿਨ ਐਤਵਾਰ।
ਠੀਕ ਹੈ, ਦਿਨ ਐਤਵਾਰ 19 ਮਈ ਨੂੰ ਡਰਾਅ ਨਿਕਲੂਗਾ। ਤੇ ਲੋਕੇਸ਼ਨ ਕਿਹੜੀ ਹੋਊ?
ਆਹੀ ਆਪਣਾ ਪਿੰਡ ਕੋਟਲੀ ਅਬਲੂ ਗਊਸ਼ਾਲਾ।
ਠੀਕ ਹੈ।
ਗਊਸ਼ਾਲਾ ਦੇ ਵਿੱਚ ਹੀ ਇਹ ਡਰਾਅ ਨਿਕਲਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ।
ਲਾਈਵ ਚੱਲੂਗਾ?
ਹਾਂਜੀ।
ਲਾਈਵ ਚੱਲੂਗਾ ਮਿੱਤਰੋ, ਤੇ ਦੱਬ ਕੇ ਕਰ ਦਿਓ ਸ਼ੇਅਰ, ਪਾ ਲਓ ਟਿਕਟਾਂ। ਸੋ ਬਹੁਤ ਬਹੁਤ ਧੰਨਵਾਦ ਜੀ।